Punjab ਦੇ ਵਿੱਚ ਸਨਅਤਕਾਰੀ ਪੱਖੀ ਮਾਹੌਲ ਸਿਰਜਣ ਦੀ ਸੋਚ ਦੇ ਨਾਲ ਪੰਜਾਬ ਸਰਕਾਰ ਨੇ ਜਿਵੇਂ-ਜਿਵੇਂ ਵਪਾਰ ਪੱਖੀ ਸੁਧਾਰ ਵੱਲ ਕਦਮ ਵਧਾਏ, ਉਵੇਂ-ਉਵੇਂ ਹੀ ਦੇਸ਼ ਤੇ ਦੁਨੀਆ ਦੇ ਵੱਡੇ-ਵੱਡੇ ਸਨਅਤਕਾਰਾਂ ਨੇ ਪੰਜਾਬ ਦੇ ਵਿੱਚ ਆਪਣੇ ਵਪਾਰਕ ਅਦਾਰਿਆਂ ਦੀ ਸ਼ੁਰੂਆਤ ਲਈ ਹਾਮੀ ਭਰਨੀ ਸ਼ੁਰੂ ਕਰ ਦਿੱਤੀ, ਜਿਨ੍ਹਾਂ ਵਿੱਚੋਂ ਇੱਕ ਸਭ ਤੋਂ ਵੱਡੀ ਸ਼ੁਰੂਆਤ ਹੈ ਲੁਧਿਆਣਾ ਵਿਖੇ ਛੱਬੀ ਸੌ ਕਰੋੜ ਦੀ ਲਾਗਤ ਨਾਲ ਸ਼ੁਰੂ ਹੋਣ ਵਾਲੇ ਟਾਟਾ ਗ੍ਰੀਨ ਸਟੀਲ ਪਲਾਂਟ ਦੀ। ਟਾਟਾ ਸਟੀਲ ਵੱਲੋਂ ਲੁਧਿਆਣਾ ਵਿੱਚ ਉਸਾਰਿਆ ਜਾ ਰਿਹਾ ਇਹ ਸਟੀਲ ਪਲਾਂਟ ਭਾਰਤ ਅੰਦਰ ਲਗਾਇਆ ਜਾ ਰਿਹਾ ਦੂਜਾ ਸਭ ਤੋਂ ਵੱਡਾ ਸਟੀਲ ਪਲਾਂਟ ਹੈ। ਜਿੱਥੇ ਟਾਟਾ ਵੱਲੋਂ ਲਗਾਏ ਜਾ ਰਹੇ ਇਸ ਸਟੀਲ ਪਲਾਂਟ ਦੇ ਨਾਲ ਜਿੱਥੇ ਪੰਜਾਬ ਦੇ ਵਿੱਚ ਨਿਵੇਸ਼ ਛੱਬੀ ਸੌ ਕਰੋੜ ਦਾ ਹੋ ਰਿਹਾ ਹੈ, ਉੱਥੇ ਹੀ ਇਸ ਪਲਾਂਟ ਦੇ ਲੱਗਣ ਦੇ ਨਾਲ-ਨਾਲ ਸਿੱਧੇ ਤੌਰ ਤੇ ਆਲੇ-ਦੁਆਲੇ ਦੇ ਪਿੰਡਾਂ ਦੇ ਦੋ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ।
Tata Steel after Jamshedpur second biggest steel plant ਲੁਧਿਆਣੇ 'ਚ ਉਹਨਾਂ ਨੇ ਸ਼ੁਰੂ ਕਰ ਲਿਆ, ਟਾਟਾ ਸਟੀਲ ਆ ਗਿਆ ਆਪਣੇ ਕੋਲ। ਛੱਬੀ ਸੌ ਕਰੋੜ ਰੁਪਇਆ ਲਾ ਕੇ ਪਲਾਂਟ ਲਾਉਣ ਦਾ ਮਤਲਬ ਹੈ, ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਾ ਔਰ ਸਾਡੇ ਸੋਸ਼ਲ ਬੌਂਡਿੰਗ ਨੂੰ ਕੋਈ ਤੋੜ ਨਹੀਂ ਸਕਦਾ। ਮੈਂ ਪੰਜਾਬ ਦੇ ਨੌਜਵਾਨਾਂ ਦੇ ਹੱਥਾਂ 'ਚੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ, ਉਹ ਕੰਮ ਤੇ ਜਾਣ।
ਤਰੱਕੀ ਦੀ ਰਾਹ ਤੇ ਸੂਬਾ, ਸਾਫ਼ ਨੀਅਤ ਵਾਲੀ ਸਰਕਾਰ, ਰੰਗਲੇ ਪੰਜਾਬ ਦਾ ਸੁਪਨਾ ਹੋ ਰਿਹਾ ਸਾਕਾਰ।